ਇੱਕ ਗੁਰੂ ਤੇ ਦੂਜਾ ਪਰਮਾਤਮਾ। ਜਦੋਂ ਮਰਜ਼ੀ ਗੁਰੂ ਕੋਲ ਆ ਜੀ, ਜਦੋਂ ਮਰਜ਼ੀ ਪਰਮਾਤਮਾ ਕੋਲ ਆ ਜੀ, ਮਤਲਬ ਪਰਮਾਤਮਾ ਨੂੰ ਚੇਤਾ ਕਰੀ। ਇਸ ਗੱਲ ਤੋਂ ਬਿਲਕੁਲ ਚਿੰਤਾ ਹਟਾ ਦੇ ਕਿ ਪਤਾ ਨਹੀਂ ਗੁਰੂ ਕਿਹੜੇ ਮੂਡ 'ਚ ਹੋਏਗਾ, ਪਤਾ ਨਹੀਂ ਪਰਮਾਤਮਾ ਮੂਡ 'ਚ ਹੋਏਗਾ ਕਿ ਨਹੀਂ ਹੋਏਗਾ, ਕਿਉਂਕਿ ਸਤਿਗੁਰ ਕਹਿਣਗੇ ਪਰਮਾਤਮਾ ਸਦਾ ਹੀ ਸਤ ਬਖਸ਼ੰਦ, ਸਦਾ ਮਿਹਰਬਾਨਾ। ਗੁਰੂ ਸਦਾ ਹੀ ਮਿਹਰ 'ਚ, ਪਰਮਾਤਮਾ ਸਦਾ ਹੀ ਮਿਹਰ ਵਿੱਚ ਏ। ਤੂੰ ਕਿਸੇ ਵਕਤ ਵੀ ਚੱਲ ਕੇ ਆ ਜਾ, ਬਸ ਤੈਨੂੰ ਗੱਲ ਕਹਿਣੀ ਆਣੀ ਚਾਹੀਦੀ ਏ, ਤੈਨੂੰ ਗੱਲ ਦੱਸਣੀ ਆਉਣੀ ਚਾਹੀਦੀ ਏ। ਇਹ ਚੇਤਾ ਰੱਖੀ, ਜੇ ਤੂੰ ਢੰਗ ਨਾਲ, ਤਰੀਕੇ ਨਾਲ, ਵਧੀਆ ਤਰੀਕੇ ਨਾਲ, ਮਤਲਬ ਵਧੀਆ ਤੋਂ ਭਾਵ ਕੀ ਏ, ਅਗਰ ਤੈਨੂੰ ਬੇਨਤੀ ਦੀ ਜਾਂਚ ਆ ਗਈ, ਵਧੀਆ ਦਾ ਅਰਥ ਇਹੀ ਏ, ਅਗਰ ਤੂੰ ਵਧੀਆ ਤਰੀਕੇ ਨਾਲ ਬੇਨਤੀ ਵਜੋਂ ਗੁਰੂ ਸਾਹਮਣੇ, ਪਰਮਾਤਮਾ ਸਾਹਮਣੇ ਗੱਲ ਰੱਖੇ ਤੇ ਚੇਤਾ ਰੱਖੀ ਇੱਥੇ ਪ੍ਰਵਾਨਗੀ ਜ਼ਰੂਰ ਮਿਲੇਗੀ, ਕਿਉਂਕਿ ਗੁਰੂ ਤੇ ਪਰਮਾਤਮਾ ਸਦਾ ਹੀ ਮਿਹਰ ਵਿੱਚ ਨੇ।